ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਖਰਾਬ ਹੋਏ ਬਰਤਨਾਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਨਿੰਬੂ ਵਿੱਚ ਬੇਕਿੰਗ ਸੋਡਾ ਮਿਲਾ ਕੇ ਵੀ ਤੁਸੀਂ ਉਹਨਾਂ ਨੂੰ ਚਮਕਾ ਸਕਦੇ ਹੋ। ਦੂਸਰਾ, ਨਮਕ ਲਗਾ ਕੇ ਚੰਗੀ ਤਰ੍ਹਾਂ ਨਾਲ ਰਗੜ ਦਿਓ। ਤੀਸਰਾ, ਪਿਆਜ਼ ਦੇ ਛਿਲਕਿਆਂ ਨੂੰ ਉਬਾਲ ਕੇ ਵੀ ਵਰਤ ਸਕਦੇ ਹੋ। ਨੰਬਰ 2, ਜੇਕਰ ਤੁਸੀਂ ਮੇਥੀ ਦੇ ਪਰੌਂਠੇ ਨਰਮ ਤੇ ਸਵਾਦ ਬਣਾਉਣਾ ਚਾਹੁੰਦੇ ਹੋ ਤਾਂ ਆਟੇ ਨੂੰ ਗੁੰਨਣ ਸਮੇਂ ਉਸ ਵਿੱਚ 2 ਚਮਚ ਦਹੀਂ ਦੇ ਮਿਕਸ ਕਰ ਲਓ। ਇਸ ਨਾਲ ਬਹੁਤ ਹੀ ਪਰੌਂਠੇ ਨਰਮ ਤੇ ਸਵਾਦ ਬਣਨਗੇ। ਨੰਬਰ 3, ਜੇਕਰ ਔਰਤਾਂ ਗਰਮ ਦੁੱਧ ਵਿੱਚ ਸੌਂਫ ਉਬਾਲ ਕੇ ਜਾਂ ਫਿਰ ਗਰਮ ਦੁੱਧ ਨਾਲ ਸੌਂਫ ਖਾ ਲੈਣ ਤਾਂ ਇਸ ਨਾਲ ਕਮਰ ਦਰਦ ਤੋਂ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ। ਨੰਬਰ 4, ਜਦੋਂ ਵੀ ਤੁਸੀਂ ਗੋਭੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਤੜਕਾ ਲਗਾਉਣ ਸਮੇਂ ਹੀ ਚੰਗੀ ਤਰ੍ਹਾਂ ਨਾਲ ਹਿਲਾ ਦਿਓ ਤੇ ਬਾਰ-ਬਾਰ ਉਸ ਵਿੱਚ ਕੜਛੀ ਨਾ ਫੇਰੋ। ਇਸ ਨਾਲ ਗੋਭੀ ਬਿਲਕੁਲ ਘੁਲ ਜਾਂਦੀ ਹੈ ਤੇ ਉਸ ਦੇ ਬਣਨ ਤੋਂ ਬਾਅਦ ਉਸ ਵਿੱਚ ਮਸਾਲੇ ਪਾਉਣ ਤੋਂ ਬਾਅਦ ਹੀ ਇੱਕ ਵਾਰ ਹਿਲਾ ਦਿਓ। ਇਸ ਤਰੀਕੇ ਨਾਲ ਗੋਭੀ ਬਹੁਤ ਹੀ ਸਵਾਦ ਤੇ ਖੜਮੀ ਬਣੇਗੀ। ਨੰਬਰ 5, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਜੇਕਰ ਅਸੀਂ ਤੇਲ ਲਗਾ ਲਈਏ ਤਾਂ ਇਸ ਨਾਲ ਸਾਡੀ ਸਰੀਰਕ ਚਮਕ ਵੱਧਦੀ ਹੈ ਤੇ ਨਾਲ ਹੀ ਦਿਮਾਗ ਤੇਜ਼ ਹੁੰਦਾ ਹੈ। ਨੰਬਰ 6, ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਗੁਣਗੁਣਾ ਪਾਣੀ ਜ਼ਰੂਰ ਪੀ ਲਿਆ ਕਰੋ। ਇਸ ਨਾਲ ਸਾਡੇ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਨੇ ਤੇ ਸਰੀਰ ਦੀ ਹੋਰ ਵੀ ਕਈ ਸਮੱਸਿਆਵਾਂ ਦੂਰ ਹੁੰਦੀਆਂ ਹਨ। ਨੰਬਰ 7, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਨਾਲ ਕੱਚਾ ਪਿਆਜ਼ ਖਾਓ, ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀ ਲਓ, ਦਿਨ ਵਿੱਚ 2 ਵਾਰ ਹੀ ਖਾਣਾ ਖਾਓ ਤੇ ਨਾਲ ਹੀ ਰਾਤ ਨੂੰ ਗਰਮ ਦੁੱਧ ਜਾਂ ਫਿਰ ਗਰਮ ਪਾਣੀ ਜ਼ਰੂਰ ਪੀਵੋ। ਨੰਬਰ 8, ਪਾਣੀ ਵਿੱਚ ਅਦਰਕ ਨੂੰ ਉਬਾਲ ਕੇ ਜੇਕਰ ਤੁਸੀਂ ਪੀ ਲਓ ਤਾਂ ਇਸ ਨਾਲ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਕਾਫੀ ਹੱਦ ਤੱਕ ਆਰਾਮ ਮਿਲਦਾ ਹੈ। ਨੰਬਰ 9, ਜਦੋਂ ਵੀ ਔਰਤਾਂ ਰੋਟੀ ਬਣਾਉਣ ਉਸ ਸਮੇਂ ਪੇੜੇ ਨੂੰ ਜਿੰਨਾ ਹੋ ਸਕੇ ਪੜੇਥਣ ਘੱਟ ਲਗਾਓ। ਇਸ ਨਾਲ ਰੋਟੀ ਫੁੱਲੇਗੀ ਤੇ ਨਾਲ ਹੀ ਚਿੱਟੀ ਚਿੱਟੀ ਵੀ ਬਣੇਗੀ। ਨੰਬਰ 10, ਜੇਕਰ ਤੁਸੀਂ ਖੀਰ ਨੂੰ ਗਾੜ੍ਹੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਸੂਜੀ ਨੂੰ ਭੁੰਨ ਕੇ ਪਾ ਦਿਓ। ਇਸ ਨਾਲ ਖੀਰ ਸਵਾਦ ਬਣੇਗੀ ਤੇ ਨਾਲ ਹੀ ਖੀਰ ਵੀ ਗਾੜ੍ਹੀ ਹੋ ਜਾਵੇਗੀ। ਨੰਬਰ 11, ਜਦੋਂ ਵੀ ਔਰਤਾਂ ਰਸੋਈ ਵਿੱਚ ਕੰਮ ਕਰਦੀਆਂ ਹਨ ਤਾਂ ਉਹਨਾਂ ਨੂੰ ਤੁਰੰਤ ਨਾਲ ਹੀ ਨਾਲ ਸਮਾਨ ਨੂੰ ਸਹੀ ਜਗ੍ਹਾ ਉੱਪਰ ਰੱਖ ਦੇਣਾ ਚਾਹੀਦਾ। ਇਸ ਨਾਲ ਰਸੋਈ ਵਿੱਚ ਖਿਲਾਰਾ ਨਹੀਂ ਪਵੇਗਾ ਤੇ ਤੁਹਾਡਾ ਕੰਮ ਵੀ ਆਸਾਨ ਹੋ ਜਾਵੇਗਾ। ਨੰਬਰ 12, ਜਦੋਂ ਵੀ ਔਰਤਾਂ ਕੱਪੜਿਆਂ ਦੀ ਤੈਅ ਲਗਾਉਂਦੀਆਂ ਹਨ, ਉਹਨਾਂ ਨੂੰ ਹਮੇਸ਼ਾ ਤੈਅ ਕੱਪੜੇ ਦੀ ਚੰਗੇ ਤਰੀਕੇ ਨਾਲ ਲਗਾਉਣੀ ਚਾਹੀਦੀ ਹੈ ਤਾਂ ਜੋ ਅਲਮਾਰੀ ਵਿੱਚ ਕੱਪੜੇ ਪਏ ਸੋਹਣੇ ਲੱਗਣ। ਨੰਬਰ 13, ਜਦੋਂ ਵੀ ਔਰਤਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੀਆਂ ਹਨ ਤਾਂ ਉਹਨਾਂ ਨੂੰ ਪਹਿਲਾਂ ਹੀ ਸਬਜ਼ੀ ਵਾਲੇ ਸਾਰੇ ਸਮਾਨ ਨੂੰ ਚੁੱਲ੍ਹੇ ਕੋਲ ਇਕੱਠਾ ਕਰਕੇ ਰੱਖਣਾ ਚਾਹੀਦਾ। ਇਸ ਦੇ ਨਾਲ ਹੀ ਸਬਜ਼ੀ ਵੀ ਜਲਦੀ ਬਣ ਜਾਂਦੀ ਹੈ ਤੇ ਨਾਲ ਹੀ ਸਮੇਂ ਦੀ ਵੀ ਬੱਚਤ ਹੁੰਦੀ ਹੈ। ਨੰਬਰ 14, ਜਦੋਂ ਵੀ ਤੁਸੀਂ ਘਰ ਦੀ ਸਫਾਈ ਕਰਨੀ ਸ਼ੁਰੂ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਲਿਵਿੰਗ ਰੂਮ ਤੋਂ ਹੀ ਸ਼ੁਰੂਆਤ ਕਰੋ। ਇਸ ਨਾਲ ਇਸ ਜਗ੍ਹਾ ਤੇ ਹੀ ਪਹਿਲਾਂ ਰਿਸ਼ਤੇਦਾਰ ਆਉਂਦੇ ਨੇ, ਫਿਰ ਪੂਰੇ ਘਰ ਦੀ ਸਫਾਈ ਕਰੋ। ਨੰਬਰ 15, ਜਦੋਂ ਵੀ ਤੁਸੀਂ ਕੱਪੜੇ ਤਾਰ ਉੱਪਰ ਸੁੱਕਣੇ ਪਾਉਂਦੇ ਹੋ ਤਾਂ ਉਸ ਸਮੇਂ ਔਰਤਾਂ ਨੂੰ ਕੱਪੜਿਆਂ ਨੂੰ ਪੂਰੀ ਤਰ੍ਹਾਂ ਹੱਥਾਂ ਨਾਲ ਝਣਕ ਕੇ ਹੀ ਤਾਰ ਤੇ ਪਾਉਣਾ ਚਾਹੀਦਾ ਹੈ। ਇਸ ਨਾਲ ਕੱਪੜਿਆਂ ਵਿੱਚੋਂ ਵਲ ਨਿਕਲ ਜਾਂਦੇ ਨੇ ਤੇ ਸੁੱਕਣ ਤੇ ਤੁਰੰਤ ਤੈਅ ਲਗਾ ਦਿਓ, ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਸ ਨਾਲ ਸਮੇਂ ਤੇ ਪੈਸੇ ਦੀ ਵੀ ਬੱਚਤ ਹੋਵੇਗੀ। ਨੰਬਰ 16, ਔਰਤਾਂ ਨੂੰ ਆਪਣੇ ਘਰ ਦੇ ਸਾਰੇ ਕੰਮ ਬੱਚਿਆਂ ਦੇ ਸੁੱਤੇ-ਸੁੱਤੇ ਪਏ ਪਏ ਹੀ ਖਤਮ ਕਰ ਲੈਣੇ ਚਾਹੀਦੇ ਹਨ, ਕਿਉਂਕਿ ਜਦੋਂ ਉਹ ਜਾਗਦੇ ਹੋਣ ਤਾਂ ਕੰਮਾਂ ਨੂੰ ਦੁੱਗਣਾ ਤਿੱਗਣਾ ਸਮਾਂ ਲੱਗ ਜਾਂਦਾ ਹੈ, ਨਹੀਂ ਤਾਂ ਉਹ ਜਲਦੀ ਖਤਮ ਹੋ ਜਾਂਦੇ ਹਨ।
ਨੰਬਰ 17, ਸਰਦੀਆਂ ਵਾਲੇ ਕੱਪੜੇ ਹਮੇਸ਼ਾ ਈਜ਼ੀ ਵਿੱਚ ਹੀ ਧੋਵੋ, ਇਹਨਾਂ ਨੂੰ ਸਾਬਣ ਜਾਂ ਫਿਰ ਸਰਫ ਨਾਲ ਨਾ ਧੋਵੋ। ਇਹਨਾਂ ਕਾਰਨ ਹੀ ਇਹਨਾਂ ਉੱਪਰ ਲੂੰ ਜ਼ਿਆਦਾ ਆਉਂਦੇ ਨੇ ਤੇ ਇਹਨਾਂ ਕੱਪੜਿਆਂ ਨੂੰ ਹਮੇਸ਼ਾ ਪੁੱਠੇ ਕਰਕੇ ਹੀ ਧੋਵੋ ਤੇ ਸੁਕਾਵੋ। ਨੰਬਰ 18, ਜੇਕਰ ਤੁਸੀਂ ਹਰਾ ਹਰਾ ਸਾਗ ਖਾਣ ਦੇ ਸ਼ੌਕੀਨ ਹੋ ਤਾਂ ਇਸ ਨੂੰ ਹਮੇਸ਼ਾ ਕੜਾਹੀ ਵਿੱਚ ਹੀ ਬਣਾਓ ਤੇ ਨਾਲ ਹੀ ਇਸ ਨੂੰ ਹਮੇਸ਼ਾ ਨੰਗਾ ਰੱਖ ਕੇ ਹੀ ਪਕਾਓ, ਕਦੇ ਵੀ ਢੱਕੋ ਨਾ। ਇਸ ਨਾਲ ਸਾਗ ਹਰਾ ਹਰਾ ਬਣੇਗਾ ਤੇ ਸਵਾਦ ਵੀ ਵੱਖਰਾ ਹੋਵੇਗਾ। ਨੰਬਰ 19, ਔਰਤਾਂ ਨੂੰ ਅਗਲੇ ਦਿਨ ਦੇ ਖਾਣੇ ਦਾ ਪਲਾਨ ਇੱਕ ਦਿਨ ਪਹਿਲਾਂ ਹੀ ਬਣਾ ਲੈਣਾ ਚਾਹੀਦਾ। ਇਸ ਨਾਲ ਉਹਨਾਂ ਨੂੰ ਦੂਜੇ ਦਿਨ ਜ਼ਿਆਦਾ ਸੋਚਣਾ ਨਹੀਂ ਪਵੇਗਾ, ਜਿਸ ਨਾਲ ਉਹ ਜਲਦੀ ਨਾਲ ਖਾਣਾ ਤਿਆਰ ਕਰ ਲੈਣਗੇ ਬਿਨਾਂ ਸਮਾਂ ਗਵਾਏ। ਨੰਬਰ 20, ਦਾਲ ਜਦੋਂ ਵੀ ਤੁਹਾਡੀ ਬਣ ਕੇ ਤਿਆਰ ਹੋ ਜਾਵੇ ਤਾਂ ਉਸ ਦੇ ਅਖੀਰ ਵਿੱਚ ਇਸ ਵਿੱਚ ਅੱਧਾ ਚਮਚ ਪੀਸਿਆ ਹੋਇਆ ਸੁੱਕਾ ਧਨੀਆ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਦਾਲ ਇੰਨੀ ਸਵਾਦ ਬਣਦੀ ਹੈ ਕਿ ਬਾਰ-ਬਾਰ ਖਾਣ ਨੂੰ ਮਨ ਕਰਦਾ ਹੈ। ਨੰਬਰ 21, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਘਰ ਦੇ ਛੋਟੇ-ਛੋਟੇ ਕੰਮਾਂ ਨੂੰ ਜ਼ਰੂਰ ਖਤਮ ਕਰਕੇ ਸੌਣਾ ਚਾਹੀਦਾ। ਇਸ ਨਾਲ ਅਗਲੇ ਦਿਨ ਕੰਮ ਜਲਦੀ ਖਤਮ ਹੋ ਜਾਂਦੇ ਨੇ ਤੇ ਨਾਲ ਹੀ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਤੁਹਾਨੂੰ ਤੁਹਾਡੀ ਰਸੋਈ ਸਾਫ਼ ਸੁਥਰੀ ਮਿਲੇਗੀ। ਨੰਬਰ 22, ਜੇਕਰ ਕੋਈ ਵੀ ਬਰਤਨ ਇੱਕ ਦੂਜੇ ਵਿੱਚ ਫਸ ਗਏ ਹੋਣ ਤਾਂ ਉਹਨਾਂ ਦੇ ਮੂੰਹ ਵਾਲੀ ਸਾਈਡ ਤੇ ਹਲਕਾ ਜਿਹਾ ਤੇਲ ਲਗਾ ਦਿਓ ਤੇ ਫਿਰ ਕੁਝ ਸਮੇਂ ਬਾਅਦ ਉਹਨਾਂ ਨੂੰ ਘੁਮਾ ਦਿਓ। ਇਸ ਤਰ੍ਹਾਂ ਉਹ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 23, ਜਦੋਂ ਵੀ ਤੁਸੀਂ ਬੈਂਗਣ ਨੂੰ ਭਰਥੇ ਲਈ ਭੁੰਨਦੇ ਹੋ ਤਾਂ ਉਸ ਸਮੇਂ ਬੈਂਗਣ ਉੱਪਰ 2 ਤੋਂ 3 ਕਲੀਆਂ ਲਸਣ ਦੀਆਂ ਚੰਗੀ ਤਰ੍ਹਾਂ ਨਾਲ ਘਸਾ ਦਿਓ। ਇਸ ਨਾਲ ਭਰਥਾ ਇੰਨਾ ਸਵਾਦ ਬਣੇਗਾ ਕਿ ਤੁਸੀਂ ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਨੰਬਰ 24, ਜੇਕਰ ਤੁਸੀਂ ਕੇਲਿਆਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੱਟ ਕੇ ਇੱਕ ਕੱਚ ਦੇ ਬਰਤਨ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਬੰਦ ਕਰਕੇ ਫਰਿੱਜ ਵਿੱਚ ਰੱਖ ਦਿਓ। ਜਦੋਂ ਦਿਲ ਕਰੇ ਕੱਢ ਕੇ ਖਾ ਲਓ। ਇਸ ਤਰ੍ਹਾਂ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ 25, ਜੇਕਰ ਲੱਕੜੀ ਦਾ ਫਰਨੀਚਰ ਖਰਾਬ ਹੋ ਗਿਆ ਹੋਵੇ ਤਾਂ ਪਾਣੀ ਵਿੱਚ ਚਾਹ ਪੱਤੀ ਉਬਾਲ ਲਓ। ਇਸ ਪਾਣੀ ਨਾਲ ਕੱਪੜਾ ਭਿਉਂ ਕੇ ਫਰਨੀਚਰ ਤੇ ਸ਼ੀਸ਼ੇ ਸਾਫ਼ ਕਰੋ। ਉਹ ਇੰਨੇ ਚਮਕ ਜਾਣਗੇ ਕਿ ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ 26, ਜਦੋਂ ਵੀ ਔਰਤਾਂ ਕਾਲੇ ਚਣਿਆਂ ਦੀ ਸਬਜ਼ੀ ਬਣਾਉਂਦੀਆਂ ਹਨ ਤਾਂ ਉਹਨਾਂ ਨੂੰ ਉਬਾਲਣ ਸਮੇਂ ਇੱਕ ਕੱਪੜੇ ਵਿੱਚ ਚਾਹ ਪੱਤੀ ਪਾ ਕੇ ਉਸਦੀ ਪੋਟਲੀ ਬਣਾ ਕੇ ਚਣਿਆਂ ਵਿੱਚ ਪਾ ਦਿਓ ਤੇ ਉਬਲਣ ਤੋਂ ਬਾਅਦ ਕੱਢ ਲਓ। ਇਸ ਨਾਲ ਚਣਿਆਂ ਦੀ ਸਬਜ਼ੀ ਬਹੁਤ ਹੀ ਸਵਾਦ ਬਣੇਗੀ ਤੇ ਰੰਗਦਾਰ ਬਣੇਗੀ। ਨੰਬਰ 27, ਜੇਕਰ ਤੁਸੀਂ ਆਪਣੀ ਰਸੋਈ ਨੂੰ ਖੁਸ਼ਬੂਦਾਰ ਤੇ ਮਹਿਕਦਾ ਹੋਇਆ ਬਣਾਉਣਾ ਚਾਹੁੰਦੇ ਹੋ ਤਾਂ ਜਦੋਂ ਉਸ ਨੂੰ ਸਾਫ਼ ਕਰਦੇ ਹੋ ਤਾਂ ਪਾਣੀ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਤੇ ਨਿੰਬੂ ਨਿਚੋੜ ਕੇ ਸਾਫ਼ ਕਰੋ। ਇਸ ਨਾਲ ਤੁਹਾਡੀ ਰਸੋਈ ਸਫਾਈ ਕਰਨ ਤੋਂ ਬਾਅਦ ਮਹਿਕ ਜਾਵੇਗੀ। ਨੰਬਰ 28, ਜਦੋਂ ਵੀ ਔਰਤਾਂ ਕੱਪੜਿਆਂ ਨੂੰ ਮਸ਼ੀਨ ਵਿੱਚ ਧੋਂਦੀਆਂ ਹਨ ਤਾਂ ਉਸ ਤੋਂ ਬਾਅਦ ਹਲਕਾ ਸਾਬਣ ਲਗਾ ਕੇ ਵੀ ਹੱਥਾਂ ਨਾਲ ਜ਼ਰੂਰ ਮਲਿਆ ਕਰੋ। ਇਸ ਨਾਲ ਕੱਪੜੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੇ ਨੇ, ਜਿਸ ਕਾਰਨ ਅਸੀਂ ਕੀਟਾਣੂਆਂ ਤੋਂ ਬਚ ਸਕਦੇ ਹਾਂ। ਨੰਬਰ 29, ਜਦੋਂ ਵੀ ਤੁਸੀਂ ਮੂਲੀ ਜਾਂ ਫਿਰ ਭਿੰਡੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਤੜਕਾ ਲਗਾਉਣ ਸਮੇਂ ਥੋੜ੍ਹੀ ਜਿਹੀ ਅਜਵਾਇਣ ਜ਼ਰੂਰ ਪਾਓ। ਇਸ ਨਾਲ ਇਹ ਦੋਨੋਂ ਸਬਜ਼ੀਆਂ ਇੰਨੀਆਂ ਸਵਾਦ ਬਣਦੀਆਂ ਨੇ ਕਿ ਬਾਰ-ਬਾਰ ਖਾਓਗੇ। ਨੰਬਰ 30, ਜੇਕਰ ਤੁਸੀਂ ਆਪਣੇ ਕੰਘਿਆਂ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇੱਕ ਬਰਤਨ ਵਿੱਚ ਗਰਮ ਪਾਣੀ, ਸ਼ੈਂਪੂ ਤੇ ਬੇਕਿੰਗ ਸੋਡਾ ਪਾ ਕੇ ਕੁਝ ਸਮੇਂ ਲਈ ਭਿਉਂ ਕੇ ਰੱਖ ਦਿਓ ਤੇ ਫਿਰ ਕੁਝ ਸਮੇਂ ਬਾਅਦ ਇਹਨਾਂ ਨੂੰ ਬੁਰਸ਼ ਨਾਲ ਹਲਕਾ ਰਗੜ ਦਿਓ ਤੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਉਹ ਆਸਾਨੀ ਨਾਲ ਸਾਫ਼ ਹੋ ਜਾਣਗੇ। ਨੰਬਰ 31, ਜ਼ਿਆਦਾ ਦੁੱਧ ਵਾਲੀ ਚਾਹ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ। ਇਸ ਨਾਲ ਤੁਹਾਨੂੰ ਅਨੇਕਾਂ ਹੀ ਨੁਕਸਾਨ ਹੁੰਦੇ ਨੇ। ਇਸ ਨਾਲ ਤੁਸੀਂ ਗੈਸ, ਐਸਿਡਿਟੀ।
ਬਲੱਡ ਪ੍ਰੈਸ਼ਰ ਦੀ ਸਮੱਸਿਆ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 32, ਜਦੋਂ ਵੀ ਤੁਸੀਂ ਘਰ ਦੇ ਸ਼ੀਸ਼ਿਆਂ ਨੂੰ ਸਾਫ਼ ਕਰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਰੀਠੇ ਦੇ ਪਾਣੀ ਵਿੱਚ ਅਖਬਾਰ ਨੂੰ ਡਿਪ ਕਰਕੇ ਹੀ ਸਾਫ਼ ਕਰੋ। ਇਸ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਂਦੇ ਨੇ ਤੇ ਚਮਕ ਜਾਂਦੇ ਹਨ। ਨੰਬਰ 33, ਜੇਕਰ ਨਿੰਬੂ ਨੂੰ ਕੱਟ ਕਰਕੇ ਉਸ ਦੇ ਇੱਕ ਟੁਕੜੇ ਵਿੱਚ 10 ਲੌਂਗ ਲਗਾ ਕੇ ਘਰ ਦੇ ਕਿਸੇ ਕੋਨੇ ਵਿੱਚ ਰੱਖ ਦਈਏ ਤਾਂ ਇਸ ਨਾਲ ਸਾਰਾ ਮੱਛਰ ਖਤਮ ਹੋ ਜਾਂਦਾ ਤੇ ਦੁਬਾਰਾ ਵੀ ਨਹੀਂ ਆਉਂਦਾ। ਨੰਬਰ 34, ਸਲਾਦ ਵਿੱਚ ਬੰਦ ਗੋਭੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਚਬਾ ਕੇ ਖਾ ਲਿਆ ਕਰੋ। ਇਸ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਂਦਾ ਹੈ, ਜਿਸ ਨਾਲ ਬਾਥਰੂਮ ਇਨਫੈਕਸ਼ਨ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 35, ਆਲੂ ਬੁਖਾਰਿਆਂ ਦਾ ਰਸ ਕੱਢ ਕੇ ਪੀਣ ਨਾਲ ਮੂੰਹ ਵਿੱਚ ਹੋਏ ਛਾਲੇ ਠੀਕ ਹੋ ਜਾਂਦੇ ਨੇ ਤੇ ਨਾਲ ਹੀ ਦੁਬਾਰਾ ਵੀ ਹੁੰਦੇ ਨਹੀਂ। ਨੰਬਰ 36, ਪੂਰੀਆਂ ਨੂੰ ਵੇਲ ਕੇ ਪਹਿਲਾਂ 10 ਮਿੰਟ ਲਈ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਉਹ ਤਲਣ ਸਮੇਂ ਤੇਲ ਜ਼ਿਆਦਾ ਨਹੀਂ ਖਾਣਗੀਆਂ ਤੇ ਨਾਲ ਹੀ ਕੁਰਕਰੀਆਂ ਵੀ ਬਣਨਗੀਆਂ। ਨੰਬਰ 37, ਜੇਕਰ ਕਿਸੇ ਦਾਲ ਸਬਜ਼ੀ ਵਿੱਚ ਤੇਲ ਜਾਂ ਫਿਰ ਘਿਓ ਜ਼ਿਆਦਾ ਪੈ ਜਾਵੇ ਤਾਂ ਉਸ ਨੂੰ ਫਰਿੱਜ ਵਿੱਚ ਰੱਖ ਦਿਓ। ਫਰਿੱਜ ਵਿੱਚ ਤੇਲ ਜਾਂ ਘਿਓ ਜੰਮ ਜਾਵੇਗਾ, ਫਿਰ ਇਸ ਨੂੰ ਚਮਚੇ ਦੀ ਮਦਦ ਨਾਲ ਉੱਪਰੋਂ ਚੁੱਕ ਲਓ। ਨੰਬਰ 38, ਜੇਕਰ ਤੁਸੀਂ ਧਨੀਏ ਨੂੰ ਕਾਫੀ ਸਮੇਂ ਤੱਕ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਪੱਤੇ ਤੋੜ ਕੇ ਸਟੀਲ ਦੀ ਕੌਲੀ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ 10 ਤੋਂ 15 ਦਿਨਾਂ ਤੱਕ ਖਰਾਬ ਨਹੀਂ ਹੋਣਗੇ। ਨੰਬਰ 39, ਜਿਹੜੀਆਂ ਔਰਤਾਂ ਦੀ ਜੀਭ ਪਤਲੀ ਤੇ ਲਾਲ-ਲਾਲ ਹੁੰਦੀ ਹੈ, ਅਜਿਹੀਆਂ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ। ਇਹਨਾਂ ਨੂੰ ਆਪਣੇ ਪਤੀ ਦਾ ਪੂਰਾ ਸੁੱਖ ਮਿਲਦਾ ਹੈ। ਨੰਬਰ 40, ਜਿਹੜੀਆਂ ਔਰਤਾਂ ਦੀ ਕਮਰ 24 ਉਂਗਲ ਦੀ ਹੋਵੇ ਤੇ ਉਸ ਵਿੱਚ 3 ਵਲ ਪੈਂਦੇ ਹੋਣ, ਅਜਿਹੀਆਂ ਔਰਤਾਂ ਆਪਣੇ ਪਤੀ ਦੀ ਚੰਗੀ ਕਿਸਮਤ ਲੈ ਕੇ ਆਉਂਦੀਆਂ ਹਨ। ਨੰਬਰ 41, ਫੇਸ਼ੀਅਲ ਕਰਵਾਉਣ ਤੋਂ ਬਾਅਦ ਇਹ ਕੰਮ ਭੁੱਲ ਕੇ ਵੀ ਨਾ ਕਰੋ। ਪਹਿਲਾਂ ਆਪਣੇ ਚਿਹਰੇ ਉੱਪਰ ਸਾਬਣ ਦਾ ਇਸਤੇਮਾਲ ਨਾ ਕਰੋ। ਦੂਸਰਾ, ਧੁੱਪ ਵਿੱਚ ਨਾ ਜਾਓ, ਇਸ ਨਾਲ ਤੁਹਾਡੀ ਸਕਿਨ ਖਰਾਬ ਹੋ ਸਕਦੀ ਹੈ ਤੇ ਫੇਸ਼ੀਅਲ ਦਾ ਗਲੋ ਵੀ ਨਹੀਂ ਆਵੇਗਾ। ਨੰਬਰ 42, ਜੇਕਰ ਤੁਹਾਨੂੰ ਖਾਂਸੀ ਜ਼ਿਆਦਾ ਰਹਿੰਦੀ ਹੈ ਤਾਂ ਕਦੇ ਵੀ ਮਿੱਠੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਨਾ ਕਰੋ। ਇਸ ਨਾਲ ਤੁਹਾਡੀ ਸਮੱਸਿਆ ਵੱਧ ਸਕਦੀ ਹੈ, ਗਲਾ ਬਿਲਕੁਲ ਬੈਠ ਸਕਦਾ ਹੈ, ਜਿਸ ਨਾਲ ਆਵਾਜ਼ ਨਿਕਲਣੀ ਬੰਦ ਹੋ ਜਾਂਦੀ ਹੈ। ਨੰਬਰ 43, ਰੋਜ਼ਾਨਾ ਭੁੰਨੇ ਹੋਏ ਚਣੇ ਖਾਣ ਨਾਲ ਦਿਮਾਗ ਤਾਕਤਵਰ ਬਣਦਾ ਤੇ ਯਾਦ ਸ਼ਕਤੀ ਵਧਣ ਲੱਗ ਜਾਂਦੀ ਹੈ। ਨੰਬਰ 44, ਜਿਨ੍ਹਾਂ ਦੇ ਵਾਲ ਜ਼ਿਆਦਾ ਚਿੱਟੇ ਹੋ ਰਹੇ ਹਨ, ਉਹਨਾਂ ਨੂੰ ਆਪਣੇ ਵਾਲਾਂ ਵਿੱਚ ਅਨਾਰ ਦਾ ਰਸ ਲਗਾ ਲੈਣਾ ਚਾਹੀਦਾ ਹੈ, ਕਾਫੀ ਲਾਭ ਮਿਲਦਾ ਹੈ। ਨੰਬਰ 45, ਹਫ਼ਤੇ ਦੇ ਹਰ 2 ਦਿਨ ਮੰਗਲਵਾਰ ਅਤੇ ਸ਼ਨੀਵਾਰ ਜੇਕਰ ਤੁਸੀਂ ਨਹਾਉਣ ਸਮੇਂ ਪਾਣੀ ਵਿੱਚ ਚੁਟਕੀ ਨਮਕ ਦੀ ਪਾ ਕੇ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਸਾਰੀ ਨਕਾਰਾਤਮਕ ਊਰਜਾ ਦੂਰ ਹੋਣ ਲੱਗ ਜਾਂਦੀ ਹੈ। ਨੰਬਰ 46, ਜਿਸ ਔਰਤ ਦੇ ਨੱਕ ਉੱਪਰ ਤਿਲ ਹੁੰਦਾ ਹੈ, ਉਹ ਔਰਤ ਆਪਣੀ ਕਮਾਈ ਕਰਕੇ ਖਾਣਾ ਪਸੰਦ ਕਰਦੀ ਹੈ। ਉਹ ਆਪਣੀ ਮਿਹਨਤ ਨਾਲ ਵੀ ਕਮਾਈ ਕਰਦੀ ਹੈ ਤੇ ਉਸ ਵਿੱਚ ਹੀ ਸਕੂਨ ਹਾਸਲ ਕਰਦੀ ਹੈ। ਨੰਬਰ 47, ਜ਼ਿਆਦਾਤਰ ਭਾਰਤੀ ਔਰਤਾਂ ਵਿੱਚ ਖੂਨ ਦੀ ਕਮੀ ਹੁੰਦੀ ਹੈ, ਜਿਸ ਨਾਲ ਸਿਹਤ ਨਾਲ ਜੁੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਨੀਮੀਆ ਦੇ ਰੋਗੀ ਤਾਂਬੇ ਦੇ ਬਰਤਨ ਵਿੱਚ ਪਾਣੀ ਪੀਣ ਨਾਲ ਲਾਭ ਹੁੰਦਾ ਹੈ। ਤਾਂਬਾ ਡਾਈਟ ਵਿੱਚ ਸ਼ਾਮਿਲ ਆਇਰਨ ਨੂੰ ਆਸਾਨੀ ਨਾਲ ਸੋਖ ਲੈਂਦਾ ਹੈ, ਜਿਸ ਨਾਲ ਸਰੀਰ ਵਿੱਚ ਛੇਤੀ ਹੀ ਖੂਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 48, ਤਾਂਬੇ ਦੇ ਬਰਤਨਾਂ ਵਿੱਚ ਇਹ ਦੋ ਚੀਜ਼ਾਂ ਭੁੱਲ ਕੇ ਵੀ ਨਾ ਰੱਖੋ। ਪਹਿਲਾਂ, ਕੋਈ ਵੀ ਅਚਾਰ ਨਹੀਂ ਪਾਉਣਾ ਚਾਹੀਦਾ, ਕਿਉਂਕਿ ਸਿਰਕਾ ਇਸ ਬਰਤਨ ਨਾਲ ਮਿਲ ਜਾਂਦਾ, ਜਿਸ ਨਾਲ ਬਾਡੀ ਵਿੱਚ ਫੂਡ ਪੁਆਇਜ਼ਨਿੰਗ ਹੋ ਜਾਂਦੀ ਹੈ। ਇਸ ਤੋਂ ਇਲਾਵਾ ਦਹੀਂ, ਖੱਟੇ ਫਲ ਵੀ ਇਸ ਬਰਤਨ ਵਿੱਚ ਨਹੀਂ ਰੱਖਣੇ ਚਾਹੀਦੇ, ਇਹ ਵੀ ਫੂਡ ਪੁਆਇਜ਼ਨ ਹੋ ਸਕਦੇ ਹਨ। ਨੰਬਰ 49, ਜੇਕਰ ਤੁਸੀਂ ਲੱਕੜੀ ਦੀ ਅੱਗ ਉੱਪਰ ਖਾਣਾ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਸਿਹਤਮੰਦ ਤੇ ਜਵਾਨ ਹੀ ਰਹੋਗੇ, ਤੁਹਾਨੂੰ ਕੋਈ ਵੀ ਬਿਮਾਰੀ ਛੂਹ ਨਹੀਂ ਸਕਦੀ। ਨੰਬਰ 50, ਜਦੋਂ ਵੀ ਔਰਤਾਂ ਸਬਜ਼ੀ ਨੂੰ ਕੱਟ ਕਰਦੀਆਂ ਹਨ, ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਸਬਜ਼ੀ ਦੇ ਛਿਲਕੇ ਜ਼ਿਆਦਾ ਮੋਟੇ ਨਾ ਉਤਾਰੋ ਤੇ ਨਾਲ ਹੀ ਸਬਜ਼ੀ ਨੂੰ ਜ਼ਿਆਦਾ ਬਰੀਕ-ਬਰੀਕ ਵੀ ਨਾ ਕੱਟੋ। ਇਸ ਨਾਲ ਉਸਦੇ ਲੋੜੀਂਦੇ ਤੱਤ ਨਸ਼ਟ ਹੋ ਜਾਂਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।